ਲੈ, ਬੁੜੀ ਹੋਵੇ ਤਾਂ ਬੁੜੀ ਨਾਲ ਤਾਂ ਬੋਲਿਆ ਵੀ ਜਾਂਦਾ, ਆ ਚੌਰੇ ਨਾਲ ਤਾਂ ਬੋਲਿਆ ਵੀ ਨਹੀਂ ਜਾਂਦਾ ਹੈਗਾ। ਦੱਸ ਇਹਨੂੰ ਕੀ ਕਵਾਂ ਮੈਂ? ਬੁੜੀ ਤਾਂ ਸਾਰਾ ਦਿਨ ਚਲੋ ਲੜ ਕੇ ਫੇਰ ਵੀ ਹੋਈ ਦੀ ਹੋਈ ਜਾਂਦੀ ਹੈ, ਇਹ ਊਈਂ ਫਾਨੇ ਲਈ ਜਾਂਦਾ ਰਹਿੰਦਾ ਗਾ, ਕਦੇ ਕੁਛ ਕਹਿਤਾ, ਕਦੇ ਕੁਛ ਕਹਿਤਾ। ਵੀ ਤੂੰ ਟਿਕ ਜਾ ਕਿਤੇ ਤਾਂ ਟਿਕ ਜਾ, ਸਾਰਾ ਦਿਨ ਟਿਕਦੀ ਨਹੀਂ ਹੈਗਾ। ਕਦੇ ਮੈਨੂੰ ਪਾਣੀ ਲਿਆ ਦੇ, ਕਦੇ ਚਾਹ ਲਿਆ ਦੇ, ਆਈ ਭਾਈ ਰਾਜ ਆਹ ਕੰਮ ਕਰ ਦੇ, ਆਈ ਭਾਈ ਰਾਜ ਆਹ ਕੰਮ ਕਰ ਦੇ। ਵੀ ਮੈਂ ਹੋਰ ਵੀ ਘਰ ਦੇ ਧੰਦੇ ਕਰਨੇ ਨੇ, ਤੇਰੇ ਜੋਗੀ ਰਹਿ ਗਈ। ਵਧੀਆ ਤੁਰਦਾ ਫਿਰਦਾ ਗਾ, ਪਾਣੀ ਚੱਕ ਕੇ ਪੀ ਲੈ। ਅੱਛਾ, ਸੱਤ ਤਾਂ ਮਿੰਟ ਚ ਵਗ ਜਾਨਾ ਗਾ, ਉਰੇ ਤੂੰ ਕਹਿੰਦਾ ਮੈਨੂੰ ਪਾਣੀ ਦੀ ਘੁੱਟ ਵੀ ਪੀਣੀ ਦੁੱਬਰ ਹੈਗੀ। ਲੈ ਆ ਜਾਂਦੇ, ਕਰਦੀ ਆ ਉਹਦੇ ਨਾਲ ਗੱਲ ਮੈਂ। ਹੱਦ ਹੋਈ ਪਈ ਏ ਜਮੀ।
ਕਿਵੇਂ ਕੱਲੀ ਏ ਬੋਲੀ ਜਾਨੀ ਹੈ ਸਬਜ਼ੀ ਚੀਰਦੀ?
ਆ ਗਏ ਜੀ ਤੁਸੀਂ?
ਬਣਾਈ ਨਹੀਂ ਹਜੇ ਸਬਜ਼ੀ?
ਨਾ, ਹਲੇ ਬਣਾਈ ਨਹੀਂ ਗੀ।
ਕਿਉਂ ਇੰਨਾ ਲੇਟ? ਟਾਈਮ ਤਾਂ ਦੇਖ ਕੀ ਹੋ ਗਿਆ, ਘੰਟਾ ਲੇਟ ਨਹੀਂ ਹੋ ਰਿਹਾ ਅੱਜ?
ਸਾਰਾ ਦਿਨ ਮੇਰਾ ਮੂਡ ਖਰਾਬ ਹੋਇਆ ਰਿਹਾ।
ਕਾਚ ਮੂਡ ਖਰਾਬ ਹੋ ਗਿਆ ਤੇਰਾ?
ਉਹ ਤੁਹਾਡੇ ਵਾਲਾ ਬੁੜਾ ਦੇਖ ਲੈ, ਸੂਲੀ ਤੇ ਚਾੜੀ ਰੱਖਦਾ ਮੈਨੂੰ।
ਐ ਕਿਵੇਂ ਬੋਲਦੀ ਆ ਬਾਪੂ ਨੂੰ ਤੂੰ?
ਮੈਂ ਤੈਨੂੰ ਬਾਲੀ ਬਾਪੂ ਦੀ ਮੇਰ ਆਉਂਦੀ ਹੈਗੀ।
ਬਾਪੂ ਨੂੰ ਵੀ ਜਾ ਕੇ ਆਉਣਾ ਮੈਂ, ਨਾਲੇ ਤੈਨੂੰ ਪੁੱਛਦਾ ਵੀ ਰੋਟੀ ਖਾ ਲਈ ਤੇ ਨਾਲੇ ਕਰਦਾ ਬਾਪੂ ਨਾਲ ਗੱਲ। ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ, ਲੰਬ ਨਹੀਂ ਚੜਾਉ ਨਹੀਂ, ਕਾਹਦੇ ਵਾਸਤੇ ਬੋਲਦੇ ਨੇ ਯਾਰ ਜਵਾਕ ਜੀ। ਬਾਪੂ ਨੂੰ ਪੁੱਛਦਾ ਜਾ ਕੇ ਮੈਂ। ਬਾਪੂ।
ਆ ਜਾ ਪੁੱਤ, ਆ ਜਾ, ਆ ਜਾ ਬਲਵਿੰਦਰ ਸਿੰਘ।
ਹੋਰ ਬਾਪੂ?
ਠੀਕ ਆ ਪੁੱਤ।
ਠੀਕ ਹੈ?
ਹੂੰ। ਕਿਵੇਂ ਚੁੱਪ ਕੀਤਾ ਜਾਂ
ਚੁੱਪ ਕੀਤਾ ਬਾਪੂ, ਮੈਂ ਹੁਣ ਆਇਆ ਸੀ।
ਹੂੰ।
ਮੈਂ ਤਾਂ ਰੋਟੀ ਲੇਟ ਆ।
ਹੂੰ।
ਮੈਂ ਕੀ ਕਰ ਰੱਖਿਆ ਜੇ ਜੁਜੜਾ ਜਿਹਾ?
ਤੇ ਜੋ ਤੇਰਾ ਕੁਛ ਨਹੀਂ ਪਤਾ ਗੱਲ ਕੀ ਹੈ, ਬੁੜੇ ਹੋਇਆਂ ਨਾਲ ਆਹੀ ਕੁਛ ਬਣਦਾ, ਠੀਕ ਹੈ?
ਹੁਣ ਬਾਪੂ ਨਾ ਤਾਂ ਮੈਂ ਤੈਨੂੰ ਕੁਛ ਕਹਿਣ ਜੋਗਾ, ਤੈਨੂੰ ਤਾਂ ਕਹਿ ਹੀ ਨਹੀਂ ਸਕਦਾ।
ਹੂੰ। ਠੀਕ ਹੈ।
ਉਹਨੂੰ ਵੀ ਨਹੀਂ ਕਹਿਣ ਜੋਗਾ, ਰਿਸ਼ਤੇਦਾਰ ਕਹਿ ਦੇਣਗੇ, ਕੋਈ ਸਿਆਣਾ ਬੰਦਾ ਕਹਿ ਦਿੰਦਾ ਹੈ ਵੀ ਯਾਰ ਛੋਟਾ ਜਿਹਾ ਪਰਿਵਾਰ ਹੈ, ਦੋ ਬੱਚੇ ਨੇ, ਦੋ ਆਪ ਨੇ, ਪੰਜਵਾਂ ਬਾਪੂ ਹੈ। ਲੋਕ ਵੀ ਕਹਿ ਦੇਣਗੇ ਵੀ ਇਕੱਲੇ ਬਾਪੂ ਨੂੰ ਨਹੀਂ ਰੱਖ ਸਕਦੇ।
ਠੀਕ ਹੈ, ਗੱਲ ਇਹ ਆ ਪੁੱਤ, ਧਿਆਨ ਨਾਲ ਸੁਣੀ। ਪਰਸੋਂ ਇਹਦੀ ਮਾਂ ਦਾ ਫੋਨ ਆਇਆ ਸੀ ਕੁੜੀ ਦੀ ਦਾ, ਤੇਰੇ ਘਰ ਵਾਲੀ ਦਾ।
ਅੱਛਾ। ਅੱਛਾ।
ਫੋਨ ਆਇਆ ਸੀ। ਇਹਦੀ ਮਾਂ ਨੇ ਫੋਨ ਤੇ ਇਹ ਗੱਲ ਕਿਹਾ, ਹੈਡਫੋਨ ਫਰੀ ਸੀ, ਵੀ ਤੇਰੀ ਭਰਜਾਈ ਤੇਰੇ ਬਾਪੂ ਨੂੰ ਤੇ ਮੈਨੂੰ ਰੋਟੀ ਨਹੀਂ ਪੁੱਛਦੀ।
ਹੂੰ। ਹੂੰ। ਅੱਛਾ।
ਇਹ ਫੋਨ ਤੇ ਹੀ ਗਾਲਾਂ ਕੱਢਣ ਲੱਗ ਗਈ ਆਪਦੀ ਭਰਜਾਈ ਨੂੰ।
ਹਾਂ।
ਗਾਲਾਂ ਕੱਢਣ ਲੱਗੀ, ਕਹਿੰਦੀ ਮੈਂ ਆਉਣੀ ਆ, ਇੱਕ ਦੋ ਦਿਨਾਂ 'ਚ ਇਹਦੀ ਗੁੱਤ ਨਹੀਂ ਪੱਟੂਗੀ।
ਅੱਛਾ।
ਤੁਹਾਡਾ ਹਾਲ ਚਾਲ ਕਿਉਂ ਨਹੀਂ ਪੁੱਛਦੀ? ਤੇ ਮੇਰੀ ਨਿਕਲ ਗਈ ਹਾਸੀ। ਜਦੋਂ ਹਾਸੀ ਨਿਕਲ ਗਈ ਤਾਂ ਮੈਂ ਕਹਿ ਦਿੱਤਾ, ਪੁੱਤ ਤੈਨੂੰ ਆਪਦੇ ਮਾਂ ਪਿਓ ਬਾਰੇ ਤਾਂ ਬੜਾ ਦੁੱਖ ਲੱਗਿਆ।
ਅੱਛਾ। ਹਾਂ।
ਤੇ ਮੈਨੂੰ ਤੂੰ ਪਰਸੋਂ ਕਿਹਾ ਵੀ ਮੈਂ ਲੀੜੇ ਧੋ ਸਕਦੀ ਆ, ਪ੍ਰੈਸ ਪ੍ਰੂਸ ਨਹੀਂ ਹੁੰਦੇ।
ਫਿਰ ਜਦੋਂ ਮੈਂ ਜਵਾਕਾਂ ਨੂੰ ਕੰਮ ਨੂੰ ਕਹਿਣਾ, ਤੂੰ ਫਿਰ ਫਿਰ ਕਹਿ ਦਿੰਦੀ ਆ ਕੈਂਪਰ ਭਰ ਕੇ ਬੁੜੇ ਕੋਲੇ ਧਰ ਦੋ, ਵਾਰੀ ਵਾਰੀ ਪਾਣੀ ਨਹੀਂ ਦਿੱਤਾ ਜਾਂਦਾ। ਜਦੋਂ ਮੈਨੂੰ ਇਹ ਗੱਲ ਗੱਲ ਤੇ ਪੁੱਤ ਵਿਹਲਾ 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 ਇਹ ਗੱਲ ਕਹਿੰਦੀਆਂ, ਤਾਂ ਉਸ ਤੋਂ ਬਾਅਦ ਮੈਂ ਕੀ ਕਰਨ ਲੱਗਾ, ਸਵੇਰੇ ਉੱਠ ਕੇ ਜਿਹੜਾ ਗਰਮੀ 'ਚ ਆਪਾਂ ਬਾਹਰ ਪੈਂਦੇ ਆ, ਮੰਜੇ ਵੀ ਖੜੇ ਕਰਨ ਲੱਗ ਗਿਆ, ਪਾਣੀ ਵੀ ਭਰਨ ਲੱਗ ਗਿਆ।
ਹੂੰ।
ਮੈਂ ਹਾਂ ਚੱਲ ਘਰ 'ਚ ਕਲੇਸ਼ ਨਾ ਪਵੇ, ਇਹ ਬਲਵਿੰਦਰ ਸਿੰਘ ਨੂੰ ਪਤਾ ਨਾ ਲੱਗੇ ਵੀ ਘਰ ਦੀ ਗੱਲ ਘਰ 'ਚ ਰਹਿ ਗਈ।
ਮੈਨੂੰ ਬਾਪੂ ਕੁਝ ਹੋਰ ਕਹੀ ਜਾਂਦੀ ਹੈ। ਹੁਣ ਮੈਨੂੰ ਤਾਂ ਪਤਾ ਹੀ ਨਹੀਂ ਵੀ ਤੂੰ ਆਪ ਪਾਣੀ ਭਰਦਾ ਜਾਂ ਮੈਨੂੰ ਤਾਂ ਐਂ ਆ ਵੀ ਨਿਆਣਿਆਂ ਨਾਲ ਨਾਲੇ ਬਾਪੂ ਖੇਡ ਲੱਗ ਰਿਹਾ, ਨਾਲੇ ਇਹ ਲੱਗ ਰਹੇ ਨੇ। ਚੱਲ ਸਿਆਣਾ ਬੰਦਾ ਘਰ ਦਾ ਜਿੰਦਾ ਹੁੰਦਾ ਜਿਵੇਂ ਕਹਿੰਦੇ ਹੁੰਦੇ ਨੇ।
ਠੀਕ ਹੈ।
ਫਿਰ ਮੈਨੂੰ ਤਾਂ ਗੱਲ ਤੋਂ ਵਿੱਚ ਪਤਾ ਹੀ ਨਹੀਂ ਗੱਲ ਦਾ।
ਆ ਵੱਡੀ ਕੁੜੀ ਆ, 13-14 ਸਾਲ ਦੀ ਹੋਊਗੀ, ਤੇ ਖਵਾਈ ਜਿੰਨਾ ਮਰਜ਼ੀ ਚੱਲ, ਜਦੋਂ ਕੰਮ ਨੂੰ ਕਹਿੰਦੇ ਆ ਉਦੋਂ ਕਹਿ ਦੂ ਇਹ ਗੱਲ ਨਹੀਂ ਬਣਦੀ, ਪਾਣੀ ਦਾ ਗਲਾਸ ਨਹੀਂ ਫੜਾਉਂਦੀ। ਕੋਲੇ ਇਹ ਤੇਰਾ ਹੀ ਘਰਾਂ ਵਾਲੀ ਬੈਠੀ ਹੁੰਦੀ ਹੈ। ਮੁੰਡੇ ਨੂੰ ਕਹਿੰਦੇ ਆ, ਉਹ ਕਹਿੰਦੇ ਨਾ ਮੇਰਾ ਗੋਡਾ ਦੁਖਦਾ। ਜੇ ਛੋਟੀ ਨੂੰ ਕਹਿ ਦਿੰਦੇ ਆ, ਉਹ ਕਹਿੰਦੀ ਆ ਪਹਿਲਾਂ 10 ਰੁਪਈਏ ਦੇ। ਤੇ ਮੈਂ ਇਹ ਦੱਸ ਪੁੱਤ, ਮੇਰੀ ਪਿਲਸਣ ਲੱਗ ਤਾਂ ਉਹ 5 ਦਿਨਾਂ 'ਚ ਜਾਂਦੀ ਹੈ, ਤੇ ਮੈਂ ਕਿੱਥੋਂ ਦੇਵਾਂ, ਕਿੱਥੋਂ ਇਹਨਾਂ ਨੂੰ ਪੈਸੇ ਦੇਵਾਂ, ਕਿੱਥੋਂ ਪਾਣੀ ਪੀਵਾਂ? ਤੇਰੇ ਘਰ ਵਾਲੀ ਸੌ ਕੁਛ ਬੋਲਦੀ ਹੈ ਜੇ ਪਾਣੀ ਮੰਗ ਲਾ। ਆ ਕੈਂਪਰ ਭਰ ਕੇ ਇਹਦੇ ਕੋਲੇ ਧਰ ਦੋ, ਬਾਰੀ ਬਾਰੀ ਕਾਈ ਜਾਂਦਾ, ਇਹਦੇ ਨਾਲ ਪਤਾ ਨਹੀਂ ਕਿੱਦੇ ਖੜਾ ਛੁੱਟੂਗਾ।
ਚੱਲ ਤੂੰ ਬਾਪੂ ਹੁਣ ਬੋਲੀ ਨਾ, ਠੀਕ ਹੈ?
ਠੀਕ ਆ ਭਾਈ,
ਮੈਂ ਆਪ ਹੀ ਸਾਂਭੂ ਤੈਨੂੰ, ਫਿਕਰ ਨਾ ਕਰੀ ਤੂੰ।
ਠੀਕ ਹੈ, ਠੀਕ ਹੈ,
ਤੇ ਬਾਕੀ ਉਦੋਂ ਬਾਅਦ ਰਿਸ਼ਤੇਦਾਰਾਂ ਨੂੰ ਬੁਲਾ ਕੇ ਜੇ ਤਾਂ ਸਮਝਦੇ ਨੇ ਠੀਕ ਹੈ।
ਠੀਕ ਹੈ, ਠੀਕ ਹੈ।
ਮੈਨੂੰ ਤਾਂ ਲੱਗਦਾ ਵੀ ਜੇ ਕਹਿ ਕੇ ਭੈਣ ਭਾਈਆਂ ਨੂੰ ਦੋ ਨੂੰ ਹੋਰ ਬੁਲਾ ਲਾਂਗੇ ਕਿਸੇ ਨੂੰ, ਜੇ ਸਮਝਾ ਦੇਣਗੇ।
ਮੈਂ ਇੱਕ ਬੇਨਤੀ ਕਰਦਾ ਜੀ ਪੁੱਤ ਤੈਨੂੰ, ਇਹ ਘਰ ਦੀ ਲੜਾਈ ਆ, ਘਰੇਲੂ ਗੱਲ ਹੈ, ਵੀ ਨਾ ਤਾਂ ਤੂੰ ਆਪਦੇ ਸਹੁਰਿਆਂ ਨੂੰ ਸੱਦ ਇੱਕ ਵਾਰੀ, ਨਾ ਆਪਣੀਆਂ ਭੈਣਾਂ ਨੂੰ ਸੱਦ, ਨਾ ਆਪਦੀ ਭੂਆ ਨੂੰ ਸੱਦ।
ਹਾਂਜੀ।
ਇਹ ਆਪਾਂ ਇੱਕ ਵਾਰੀ ਤੇਰੇ ਤਾਏ ਨੂੰ ਬੁਲਾ ਲਈ, ਤੇਰੇ ਤਾਏ ਨੂੰ ਬੁਲਾ ਕੇ ਮਾੜਾ ਮੋਟਾ ਕਹਿ ਦੋ ਨੂੰਹ ਰਾਣੀ ਨੂੰ, ਕੋਈ ਗੱਲ ਨਹੀਂ।
ਅੱਛਾ।
ਤੇ ਮੈਂ ਤਾਂ ਪੁੱਤ ਇਹਨਾਂ ਤੋਂ ਕੁਛ ਵੀ ਨਹੀਂ ਮੰਗਦਾ, ਹਾਲੇ ਤਾਂ ਮੈਂ ਚੱਲਦਾ ਫਿਰਦਾ ਆ ਜਾਣਾ ਤੇਰੇ ਚਾਚੇ ਨੇ ਨਾ ਢਾਡੀ ਜਥੇ ਦਾ ਕੰਮ ਕਰਨਾ, ਕਦੇ 800 ਲਿਆਉਣਾ, ਕਦੇ 1000 ਲਿਆਉਣਾ, ਆਉਂਦੇ ਹੀ ਸਾਰਾ ਸੌਦਾ ਚੱਕ ਲਿਆਉਣਾ। ਤੇ ਮੈਨੂੰ ਡੱਕੇ ਭਰਦਾ ਕੋਈ ਬੈਲ ਨਹੀਂ, ਚਾਹ ਦਾ ਕੱਪ ਮੈਂ ਨਹੀਂ ਬਾਹਰੋਂ ਪੀਂਦਾ। ਇਹ ਕਲੇਸ਼ ਕਿਹੜੀ ਗੱਲੋਂ ਕਰਦੀ ਹੈ ਦੱਸ ਮੈਨੂੰ?
ਉਹ ਤਾਂ ਬਾਪੂ ਪਤਾ ਹੀ ਹੈ ਇਹਨੂੰ, ਕਿਆ ਪਤਾ ਹੀ ਨਹੀਂ, ਇਹ ਕੀ ਕੋਈ ਨਿਆਣੀ ਹੈ ਵੀ ਇਹਨੂੰ ਪਤਾ ਨਹੀਂ, ਸਾਰਾ ਪਤਾ ਹੈ। ਪਰ ਜਿਹੜੀ ਆਦਤ ਹੁੰਦੀ ਆ, ਆਦਤ ਤੋਂ ਮਜਬੂਰ ਹੁੰਦਾ ਕਈ ਵਾਰੀ ਬੰਦਾ।
ਆਦਤ ਤੋਂ ਮਜਬੂਰ।
ਜੇ ਕਿਸੇ ਭੈਣ ਭਾਈ ਨੂੰ ਕਹਾਂਗੇ ਫਿਰ ਉਹ ਅੱਗੇ ਆ ਕੇ ਇਹਨੂੰ ਕਹੂਗਾ, ਕੀ ਹੈ ਕੋਈ ਅਮਲ ਕਰ ਲਈ ਕਿਸੇ ਗੱਲ ਤੇ।
ਅਮਲ ਤਾਂ ਪੁੱਤ ਮੇਰੀ ਗੱਲ ਸੁਣਾ, ਤੇਰਾ ਤਾਇਆ ਬਹੁਤ ਸਿਆਣਾ, ਤੇ ਤੁਸੀਂ ਦੋਨੇ ਬਹਿ ਕੇ ਸਮਝਾ ਦਿਓ ਇਹਨੂੰ। ਤੂੰ ਇੱਕੋ ਗੱਲ ਕਹਿ ਦੀ, ਜੇ ਬਾਪੂ ਘਰੋਂ ਪੈਰ ਚੱਕ ਲਿਆ, ਭੈਣ ਕੋਲੇ ਵਗ ਗਿਆ ਜਾਂ ਤਾਏ ਕੇ ਘਰੇ ਜਾ ਕੇ ਬਹਿ ਗਿਆ, ਬਾਪੂ ਦੇ ਹਿੱਸੇ 'ਚ 1.5 ਕਿੱਲਾ ਜ਼ਮੀਨ ਆਉਂਦੀ ਹੈ, ਕਹਿੰਦੇ ਫਿਰ ਝਾਕੇਂਗੀ
ਬਾਕੀ ਬਾਪੂ ਜੀ ਕਿਸੇ ਦੀ ਦੇੜੀ ਤੇ ਕਿਉਂ ਕਿਉਂ ਸੋਹਣੇ ਲੱਗੂਗੇ ਜਦੋਂ ਮੈਂ ਹੈਗਾ।
ਨਹੀਂ। ਉਹ ਤਾਂ ਠੀਕ ਆ ਪੁੱਤ, ਮੈਂ ਜਾਂਦਾ ਵੀ ਸੋਹਣਾ ਲੱਗਦਾ, ਇਹ ਤਾਂ ਗੱਲ ਤੇਰੀ ਮੰਨਦਾ ਮੈਂ।
ਹਾਂ, ਰਹੇਗਾ ਤਾਂ ਬਾਪੂ ਮੇਰੇ ਕੋਲ ਹੀ ਦੇ, ਠੀਕ ਹੈ। ਹੁਣ ਮੇਰਾ ਟਾਈਮ ਹੋਈ ਜਾਂਦਾ ਹੈ, ਮੈਂ ਇੱਕ ਦੋ ਬੰਦੇ ਨੂੰ ਕੰਮ ਨੂੰ ਕਿਹਾ ਹੋਇਆ ਸੀ ਤੇ ਉਹ ਮੈਂ ਕੰਮ ਨਿਬੇੜਿਆ ਵਾਂ, ਉਸ ਤੋਂ ਬਾਅਦ ਸ਼ਾਮ ਨੂੰ ਆ ਕੇ ਮੈਂ ਦੇਖਦਾ ਇੱਕ ਦੋ ਵਾਰੀ ਗੱਲ, ਬਸ ਤੂੰ ਚੁੱਪ ਰਹੀਂ।
ਠੀਕ ਹੈ, ਠੀਕ ਹੈ, ਮੈਂ ਤਾਂ ਚੁੱਪੀ ਹਾਂ ਪੁੱਤ।
ਹਾਂ ਤਾਂ ਠੀਕ ਹੈ ਬਾਪੂ।
ਠੀਕ ਹੈ ਪੁੱਤ।
YouTube ਤੇ ਦੇਖਦੀ ਆਂਗੀ ਕੁਛ ਕੱਢ ਕੇ ਬਣਾ। ਹੈਂ, ਪਾਪੇ ਦਾ ਫੋਨ, ਗੱਲ ਕਰਦੀ ਆਂਗੀ। ਹੈਲੋ, ਸਤਿ ਸ੍ਰੀ ਅਕਾਲ ਪਾਪਾ ਜੀ, ਹੋਰ ਠੀਕ ਹੋ? ਹਾਂ, ਮੇਰੀ ਮੰਮੀ ਨਾਲ ਕਰਾ ਦਿਓ ਗੱਲ, ਕਰਾ ਦਿਓ। ਹਾਂ ਮਾਂ, ਐ ਕੀ ਹੋ ਗਿਆ, ਕਾਹਤੋਂ ਰੋ ਰਹੀ ਆ? ਅੱਛਾ, ਐ ਕਰਦਿਆਂ ਨੇ, ਰੋਟੀ ਨਹੀਂ ਦਿੰਦੀ ਤੈਨੂੰ? ਕੋਈ ਨਹੀਂ, ਮੈਂ ਆਉਣੀ ਆ, ਮੈਂ ਪੱਟਦੀ ਆ ਗੁੱਤਨੀ ਇਹਦੀ। ਹੱਦ ਹੋਈ ਪਈ ਜਮ ਦੋਨੇ ਨਹੀਂ ਦਿੰਦੀਆਂ। ਦੇਖੀ ਤਾਂ ਸਹੀ, ਮੈਂ ਦਿੰਨੀ ਇਹਨਾਂ ਦੇ ਹਲਕ 'ਚ ਡੰਡਾ, ਦੋਨਾਂ ਨੂੰ ਮੈਂ ਸੁਧਾਰਦੀ ਆ। ਬਥੇਰਾ ਮੈਂ ਨਰਮ ਰਹਿ ਰਹਿ ਦੇਖ ਲਿਆ, ਇਹਨਾਂ ਨੇ ਮੇਰੇ ਨਰਮ ਦਾ ਫਾਇਦਾ ਚੱਕ ਲਿਆ। ਇਹਨਾਂ ਨੂੰ ਤਾਂ ਐਂ ਆ ਵੀ ਸਾਨੂੰ ਕਿਹੜਾ ਕੁਛ ਕਹਿੰਦੀ ਹੈਗੀ, ਆਪਦੀ ਮਾਂ ਨੂੰ ਹੀ ਕਹਿੰਦੀ ਹੈਗੀ। ਅੱਛਾ, ਦੋਨਾਂ ਨੂੰ ਤੰਗ ਕਰਕੇ ਸਾਨੂੰ। ਅੱਛਾ, ਛੋਟੀ ਵੀ ਬੋਲਦੀ ਹੈਗੀ। ਕੋਈ ਨਹੀਂ, ਛੋਟੀ ਦੀ ਤਾਂ ਮੈਂ ਚੰਗੀ ਤਰ੍ਹਾਂ ਗੁੱਤਨੀ ਪੱਟੂੰਗੀ, ਨਾਲੇ ਦੇਊਂਗੀ ਵੱਡੀ ਨੂੰ ਧੂਫ। ਮੈਨੂੰ ਵੀ ਰਾਜ ਨਾ ਜਾਣਦੀ ਜੇ ਮੈਂ ਨਾ ਇਹਨਾਂ ਦੀ ਨਾਸੀ ਧੂੰਆਂ ਲਿਆ ਤਾਂ ਇਹ ਜਾਣਨਗੇ ਕੀ। ਹਾਂ, ਮੇਰਾ ਪਿਓ ਮੈਨੂੰ ਪਤਾ ਕੀ ਕਹਿ ਦਿੰਦਾ ਗਾ, ਨਾ ਪੁੱਤ ਤੂੰ ਨਾ ਬੋਲੀ ਸਾਡੀ ਗੱਲ 'ਚ। ਹੁਣ ਤਾਂ ਮਾਂ ਮੈਥੋਂ ਰਿਹਾ ਨਹੀਂ ਜਾਂਦਾ, ਹੁਣ ਤਾਂ ਮੈਂ ਇਹਨਾਂ ਦੇ ਹੱਕ 'ਚ ਡੰਡਾ ਦੇ ਕੇ ਰਹੂੰਗੀ। ਕਦੇ ਮੇਰੇ ਪਿਓ ਨੂੰ ਪੁੱਠਾ ਬੋਲਦੀਆਂ ਨੇ, ਕਦੇ ਤੈਨੂੰ। ਹੱਦ ਹੋਈ ਪਈ ਹੈਗੀ, ਜਮੀ ਸਿਰ ਚੜਾ ਰੱਖੀਆਂ ਨੇ। ਮੈਂ ਬਥੇਰਾ ਕਹਿ ਕੇ ਦੇਖ ਲਿਆ ਮੇਰੇ ਪਿਓ ਨੂੰ ਵੀ ਮੈਨੂੰ ਬੋਲ ਲੈਣ ਦੇ, ਬੋਲ ਲੈਣ ਦੇ, ਨਾ ਪੁੱਤ ਤੂੰ ਨਾ ਬੋਲੀ, ਨਾ ਪੁੱਤ ਤੂੰ ਨਾ ਬੋਲੀ। ਤੁਹਾਨੂੰ ਤਾਂ ਇਹਨਾਂ ਨੇ ਮੂੰਹ 'ਚ ਪਾ ਕੀ ਨਹੀਂ ਕਰਿਆ ਤੁਸੀਂ ਨੇ ਇਹਨਾਂ ਵਾਸਤੇ, ਬਥੇਰਾ ਕੁਛ ਕਰਿਆ ਹੈਗਾ। ਘਰ ਇਹਨਾਂ ਦਾ ਬਣਾਤਾ ਤੁਸੀਂ ਨੇ, ਸਾਰਾ ਕੁਛ ਬਣਾ ਕੇ ਦੇਤਾ, ਘੱਟ ਕਾਹਦੀ ਇਹਨਾਂ ਨੂੰ, ਮਸਤੀਆਂ ਪਾਟਦੀਆਂ ਨੇ। ਚੱਲ ਕੋਈ ਮਾਂ, ਕਰਦੀ ਆ ਗੱਲ ਮੈਂ। ਆ ਗਏ ਤੁਸੀਂ?
ਹਾਂ, ਆ ਵੀ ਗਿਆ ਮੈਂ ਤੇ ਸਾਰਾ ਕੁਝ ਸੁਣ ਵੀ ਲਿਆ ਮੈਂ।
ਤੁਸੀਂ ਕੀ ਸੁਣ ਲਿਆ?
ਹਲੇ ਤੂੰ ਜਿਹੜਾ ਕੁਝ ਬੋਲਣ ਲੱਗ ਰਹੀ ਸੀ ਉਹ ਸੁਣ ਲਿਆ ਮੈਂ। ਹੁਣ ਮੈਨੂੰ ਐਂ ਦੱਸ, ਤੇਰੀ ਮਾਂ ਮਾਂ ਹੋ ਗਈ ਤੇ ਪਿਓ ਪਿਓ ਹੋ ਗਿਆ ਤੇ ਮੇਰਾ ਬਾਪੂ ਬੁੜਾ, ਕੀ ਗੱਲ ਬਈ?
ਨਾ, ਮੇਰੇ ਮਾਂ-ਬਾਪ ਨਾ ਕਮਾ ਕੇ ਦਿੰਦੇ ਨੇ ਉਹਨਾਂ ਨੂੰ, ਤੇਰੇ ਪਿਓ ਵਾਂਗੂ ਵਿਹਲੇ ਨਹੀਂ ਰਹਿੰਦੇ ਹੈਗੇ। ਕਦੇ ਤੇਰੇ ਪਿਓ ਨੇ ਕੁਛ ਦਿੱਤਾ ਤੈਨੂੰ?
ਹੁਣ ਉਹ ਬਜ਼ੁਰਗ ਹੋ ਰਿਹਾ ਵਿਚਾਰਾ, ਹੁਣ ਵੀ ਉਹ ਤੋਂ ਕੰਮ ਭਾਲਦੀ, ਹੱਦ ਹੋਈ। ਕੀ ਨਹੀਂ ਹੈਗਾ ਤੇਰੇ ਘਰੇ ਦੱਸ?
ਆ ਹੈ ਵੀ ਕੀ ਹੈ ਤੁਹਾਡੇ, ਜਿੰਨਾ ਕੁਛ ਆ ਕੁੜੀ ਨੂੰ ਤੀਜਾ ਦਿਨ ਨੀ ਪੈਣ ਦਿੰਦੇ। ਹਾਂ, ਮੈਂ ਕੁੜੀ ਕੋਲ ਜਾਣਾ ਭਾਈ, ਆਹ ਬਣਾ ਕੇ ਦੇ ਦੇ, ਖੋਆ ਕੱਢ ਲਿਆ, ਕਦੇ ਪਿੰਨੀਆਂ ਵੱਟ ਦੇ। ਸੋ ਤੇਰੇ ਪਿਓ ਤੋਂ ਤਾਂ ਨਾ ਕੁੜੀ ਨਹੀਂ ਸੰਭਦੀ ਕੁੜੀ ਬਸ।
ਚੱਲ ਹੁਣ ਤੂੰ ਹੱਦ ਬੰਨੇ ਟੱਪੀ ਜਾਨੀ ਹੈ ਮੈਨੂੰ ਲੱਗਦਾ, ਠੀਕ ਹੈ। ਚੱਲ ਹੁਣ ਤੂੰ ਜਦੋਂ ਆਪਦੇ ਮਾਂ-ਬਾਪ ਨਾਲ ਗੱਲਾਂ ਕਰਨ ਲੱਗ ਰਹੀ ਸੀ, ਉਹ ਵੀ ਤੇਰੀਆਂ ਭਰਜਾਈ, ਉਹ ਵੀ ਕਿਸੇ ਦੀਆਂ ਧੀਆਂ ਹੋਣੀਆਂ, ਉਹਨਾਂ ਨੂੰ ਵੀ ਤੂੰ ਮਾੜਾ ਜਾਨੀ ਹੈ। ਇਹਨੂੰ ਤਾਂ ਕਹਿਣੀ ਸੌਖਾ ਤੈਨੂੰ। ਕੋਈ ਗੱਲ ਨਹੀਂ, ਉਹਨਾਂ ਨੂੰ ਕਰਕੇ ਫਾਂ ਮੈਂ ਬੁਲਾਉਣਾ ਕਰਦਾ ਇੱਕ ਬਸ ਅੱਜ ਫਿਰ ਮੈਂ।
ਬੁਲਾਉਣਾ ਬਸ ਆਹੀ ਕੰਮ ਆ, ਉਹਨਾਂ ਨੂੰ ਬੁਲਾਉਣਾ ਮੈਂ ਕਰਦਾ ਇੱਕ ਪਾਸਾ। ਹੋਰ ਵੀ ਇਹਦੇ ਕੋਲ ਕੋਈ ਕੰਮ ਆਗਾ ਤੇ ਹੋਰ ਵੀ ਕੋਈ ਰੰਗ ਲਾ ਦੇ ਕੋਈ।
ਬੇ ਟਿਕ ਜਿਆ ਕਰ, ਕਿਵੇਂ ਭੱਜਦਾ ਹੈ? ਨਾਨਕੇ ਹੀ ਨੇ, ਖਾ ਲਈ ਉਰੇ ਘਿਓ ਦੀ ਚੂਰੀ ਜਿਹੜੀ ਖਾਵੇਂਗਾ।
ਬੱਬੂ ਭੂਆ ਆ ਗਈ ਭੂਆ।
ਅੱਛਾ ਅੱਛਾ, ਉਹ ਤੁਹਾਡੀ ਭੈਣ ਨੂੰ ਨਾਲ ਉਹ ਵੀ ਆਉਂਦਾ ਰੋਡਾ ਜਾ।
ਅੱਛਾ,
ਕਰਨਾ ਨਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਤੇਰੀ ਮਾਂ ਨਾਲ ਆਇਆ?
ਭੂਆ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਜਾ ਪੁੱਤ।
ਆ ਜਾਓ ਪੁੱਤ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਖੈਰ ਸੁੱਖ ਹੈ?
ਹੋਰ ਠੀਕ ਹੈ? ਹਾਂ ਹਾਂ, ਖੈਰ ਸੁੱਖੇ ਆ ਬਸ।
ਤੇਰੀ ਸੱਸ ਕਿਵੇਂ ਆ?
ਸੱਸ ਠੀਕ ਆ, ਸੱਸ ਦਾ ਤਾਂ ਬਸ ਪੁੱਛਣ ਬੇ ਬਹਿ ਜਾ। ਇਹ ਤਾਂ ਬਾਪੂ ਤੂੰ ਐ ਕਹੀ ਗਿਆ ਵੀ ਇਹਨੂੰ ਨਾਲ ਨਹੀਂ, ਨਾਲ ਨਹੀਂ ਹੈਗਾ ਇਹ ਕਿਸੇ ਕੰਮ ਦਾ।
ਸੱਸ ਤਾਂ ਠੀਕ। ਹਾਂ ਪੁੱਤ।
ਬਾਪੂ ਮੈਂ ਤਾਂ ਜਮਾਂ ਠੀਕ ਆ, ਤੂੰ ਦੱਸ ਆਪਣੇ ਘਰੇ ਖੈਰ ਸੁੱਖ ਆ?
ਹਾਂ, ਖੈਰ ਸੁੱਖ ਤਾਂ ਪੁੱਤ ਐਸੀ ਵੈਸੀ ਹੁੰਦੀ ਹੈ, ਖੈਰ ਸੁੱਖ ਤਾਂ ਐਸੀ ਵੈਸੀ ਹੁੰਦੀ ਹੈ।
ਜਾ ਭੱਗ ਜਾ।
ਤੇ ਮੇਰੀ ਵੀ ਜੂਨ ਬਹੁਤ ਬੁਰੀ ਹੈ। ਤੇਰੀ ਭਰਜਾਈ ਨੇ ਮੈਨੂੰ ਵੀ ਪਰਸੋਂ ਦਾ ਤੁਲ ਤੇ ਚੱਕ ਰੱਖਿਆ।
ਲੈ ਤੇ ਬਾਪੂ ਤੂੰ ਮੈਨੂੰ ਦੱਸੀ ਨਹੀਂ ਹੈਗੀ ਕੋਈ ਗੱਲ।
ਤੈਨੂੰ ਮੈਂ ਕੀ ਦੱਸਾਂ, ਮੈਨੂੰ ਤੇਰੇ ਸਹੁਰਿਆਂ ਦਾ ਪਹਿਲਾਂ ਪਤਾ ਵੀ ਉਹ ਵੀ ਤੈਨੂੰ ਐ ਚੱਕੀ ਰੱਖਦੇ ਨੇਗੇ। ਤੂੰ ਮੈਨੂੰ ਤਾਂ ਲੱਗਦਾ ਅੱਜ ਵੀ ਲੜ ਕੇ ਆਇਆ, ਤਿਆਰੀ ਤੋਂ ਬਿਨਾਂ ਆ ਗਈ।
ਨਹੀਂ ਬਾਪੂ, ਫਿਰ ਹੁਣ ਜਦੋਂ ਅਗਲਾ ਜਾਣ ਨਹੀਂ ਦਿੰਦਾ ਹੈਗਾ, ਜਵਾਕ ਕਹਿੰਦਾ ਨਾਨਕੇ ਜਾਣਾ, ਫਿਰ ਮੈਂ ਤਾਂ ਹੁਣ ਛੁੱਟੀਆਂ ਚ ਆਈ ਤਾਂ ਲੜ ਕੇ ਹੀ ਆ, ਕੋਈ ਨਾ ਆ 10 ਦਿਨ ਲਾ ਕੇ ਚੱਲ ਜੂੰਗੀ।
ਹਾਂ ਚਲੋ ਪੁੱਤ, ਮੇਰੇ ਕੋਲ ਤਾਂ ਭਾਵੇਂ ਮਹੀਨਾ ਰਹਿ, ਉਹ ਤਾਂ ਬਗਾਨੀ ਧੀ ਦਾ ਨਹੀਂ ਪਤਾ ਕਿਹੜੇ ਟੇਸ਼ਨ ਤੋਂ ਬੋਲਦੀ ਹੈ।
ਕੋਈ ਨਾ ਬਾਪੂ, ਮੇਰੇ ਮੂਹਰੇ ਬੋਲਣ ਦੇ, ਫਿਰ ਮੈਂ ਪੁੱਛੂੰਗੀ ਵੀ ਦੇਣਾ ਕੁਛ ਉਹਦਾ।
ਮੈਂ ਤੇਰੇ ਵੀਰੇ ਨੂੰ ਬਲਜਿੰਦਰ ਸਿੰਘ ਨੂੰ ਕਹੂੰਗਾ ਮੈਂ ਵੀ ਭਾਈ ਇਹਦਾ ਥੋੜਾ ਜਿਹਾ ਇਹਦਾ ਮੂੰਹ ਸਿਉਂ ਕੇ ਰੱਖ, ਕੁੜੀ ਆਈ ਆ, 4 ਦਿਨ ਪਤਾ ਨਹੀਂ ਕਿਵੇਂ ਆ ਜਾਂਦੀ ਹੈ ਵਿਚਾਰੀ, ਆਪਦੇ ਘਰੋਂ ਔਖੀ ਹੋ ਕੇ ਆਈ ਆ, 4 ਦਿਨ ਰਹਿ ਕੇ ਵਗ ਜੂਗੀ।
ਚੱਲ ਕੋਈ ਨਾ ਬਾਪੂ, ਹਜੇ ਤੁਸੀਂ ਕੁਛ ਨਾ ਕਿਹੋ, ਜੇ ਭਾਬੀ ਬੋਲੂਗੀ ਫਿਰ ਦੇਖਾਂਗੇ, ਨਹੀਂ ਉਹ ਕਹੂ ਪਤਾ ਨਹੀਂ ਆਣ ਸਾਰੀ ਕੁੜੀ ਨੂੰ ਸਿਖਾਤਾ ਬਾਪੂ ਨੇ।
ਠੀਕ ਹੈ ਪੁੱਤ, ਠੀਕ ਹੈ ਪੁੱਤ, ਠੀਕ ਹੈ, ਠੀਕ।
ਹਾਂ, ਕਿੱਧਰ ਆਉਣ ਭਾਬੀ?
ਉਹ ਭਾਈ ਪਰਲੇ ਕਮਰੇ 'ਚ ਆ। ਰਾਜਵਿੰਦਰ ਪਾਣੀ ਪੂਣੀ ਲੈ ਕੇ ਆ ਪੁੱਤ, ਕੁੜੀ ਆਈ ਹੈ।
ਕੋਈ ਨਾ ਬਾਪੂ, ਪਾਣੀ ਦਾ ਕੀ ਹੈ, ਮੈਂ ਆਪੇ ਜਾ ਕੇ ਪੀ ਲੂੰਗੀ, ਤੂੰ ਪੈ ਜਾ ਆਰਾਮ ਕਰ ਲਾ।
ਠੀਕ ਠੀਕ ਹੈ।
ਹਾਂ।